ਨਮਸਕਾਰ, ਮੈਂ ਇੰਦਰ, ਨਿਊਰੋਥੈਰੇਪਿਸਟ ਬਠਿੰਡਾ ਤੋਂ ਜੀ। ਆਪਣੇ ਕੋਲੇ 4 ਦਿਨ ਪਹਿਲਾਂ ਇੱਕ ਪੇਸ਼ੈਂਟ ਆਏ ਸੀ ਜਿਨ੍ਹਾਂ ਨੂੰ ਗੋਡਿਆਂ ਦੀ ਬਹੁਤ ਤਕਲੀਫ ਸੀ, ਬਹੁਤ ਦਰਦ ਸੀ, ਚੱਲਣ ਫਿਰਨ 'ਚ ਬਹੁਤ ਜ਼ਿਆਦਾ ਦਰਦ ਆਉਂਦਾ ਸੀ ਉਹਨਾਂ ਦੇ। ਤੇ 4 ਦਿਨ ਪਹਿਲਾਂ ਆਪਣੇ ਕੋਲੇ ਉਹਨਾਂ ਨੇ ਟ੍ਰੀਟਮੈਂਟ ਕਰਾਇਆ ਸੀ, ਅੱਜ ਚੌਥਾ ਦਿਨ ਆ ਉਹਨਾਂ ਦਾ। ਅੱਜ ਪੁੱਛਦੇ ਹਾਂ ਪੇਸ਼ੈਂਟ ਨੂੰ ਕਿੱਦਾਂ ਹੁਣ ਰਿਲੀਫ ਹੈ ਕਾਫੀ। ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਥੋਂ ਆਏ ਹੋ? ਬਠਿੰਡੇ ਚ ਗਣੇਸ਼ਾ ਬਸਤੀ।
ਹਾਂਜੀ।
ਹਾਂਜੀ ਮਾਤਾ, ਕੀ ਪ੍ਰੋਬਲਮ ਸੀ ਮਾਤਾ ਜੀ?
ਮੇਰੇ ਗੋਡੇ ਬਹੁਤ ਦਰਦ ਸੀ, ਮੇਰੇ ਸੋਜ ਵੀ ਸੀ।
ਅੱਛਾ ਜੀ।
ਬਹੁਤ ਜ਼ਿਆਦਾ।
ਦੋਵੇਂ ਗੋਡਿਆਂ ਤੇ?
ਹਾਂ, ਦੋਨਾਂ ਗੋਡਿਆਂ ਤੇ। ਤੇ ਹੁਣ ਮੈਂ ਠੀਕ ਹੈ ਜੀ।
ਅੱਛਾ, ਅੱਗੇ ਮਤਲਬ ਪਿਆਂ ਦੇ ਵੀ ਦਰਦ ਹੁੰਦਾ ਰਹਿੰਦਾ ਸੀ?
ਬਹੁਤ ਫਰਕ ਹੈ। ਹਾਂਜੀ, ਪਿਆ।
ਨੀਂਦ ਆ ਜਾਂਦੀ ਸੀ ਅੱਗੇ ਕਿ ਨਹੀਂ?
ਨਹੀਂ ਡਾਕਟਰ ਸਾਹਿਬ, ਰਾਤ ਨੂੰ ਨੀਂਦ ਬਹੁਤ ਘੱਟ ਆਉਂਦੀ ਸੀ। ਦਰਦ ਹੁੰਦਾ ਰਹਿੰਦਾ ਸੀ।
ਠੀਕ ਹੈ। ਤੇ ਹੁਣ ਮਾਤਾ ਜੀ, ਹੁਣ ਕਾਫੀ ਕਿੰਨਾ ਰਿਲੀਫ ਹੈ ਤੁਹਾਨੂੰ, ਕਿੰਨੇ?
ਹੁਣ ਬਹੁਤ ਫਰਕ ਹੈ ਜੀ ਅੱਗੇ ਨਾਲੋਂ, ਬਹੁਤ ਜ਼ਿਆਦਾ।
ਠੀਕ ਹੈ।
ਹਾਂਜੀ।
ਤੇ ਹੁਣ ਸਵੈਲਿੰਗ ਵੀ ਹੈ ਨਹੀਂ, ਹੈ ਨਾ?
ਹਾਂਜੀ, ਨਹੀਂ ਹੈਗੀ।
4 ਦਿਨਾਂ 'ਚ ਹੀ ਦੇਖੋ ਪੇਸ਼ੈਂਟ ਕਿੰਨਾ ਗੋਡਿਆਂ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ, 80% ਫਰਕ ਹੈ। ਜੇ ਇਹੀ ਪੇਸ਼ੈਂਟ ਕਹੇ ਕੋਈ ਡਾਕਟਰ ਕੋਲੇ ਜਾਂਦਾ, ਉਹਨਾਂ ਨੇ ਇਹਨਾਂ ਨੂੰ ਸਰਜਰੀ ਦੱਸ ਦੇਣੀ ਸੀਗੀ। ਮਾਤਾ ਜੀ, ਥੋੜੇ ਚੱਲ ਕੇ ਦਿਖਾ।